ਕਿ ਨਾਬਾਲਗ ਬੱਚੀ ਦਾ ਵਿਆਹ ਕੀਤਾ ਗਿਆ, ਵਿਆਹ ਕੀਤਾ ਜਾਂ ਕੋਈ ਗੱਲ ਹੋਰ ਹੈ ਜੀ?
ਵੇਚੀ ਗਈ ਹੈ ਜੀ ਮੇਰੀ ਪੋਤੀ।
ਵੇਚੀ ਗਈ ਹੈ ਜੀ?
ਹਾਂਜੀ, ਵੇਚੀ, 3 ਲੱਖ ਰੁਪਈਆ ਲਿੱਤਾ ਜੀ ਮਦਈਆਂ ਨੇ। ਕੁੜੀ ਦੀ ਮਾਂ ਨੇ, ਮੇਰੀ ਨੂੰਹ ਨੇ, ਵਿੱਚੇ ਨਾਨੀ, ਵਿੱਚੇ ਜਸਨ, ਵਿੱਚੇ ਜਸਨ ਦੇ ਘਰ ਵਾਲਾ ਜੀ, ਜਸਵਿੰਦਰ ਕੌਰ, ਕੁਲਵਿੰਦਰ ਸਿੰਘ।
ਕਿੰਨੀ ਉਮਰ ਸੀ ਹੁਣ ਕੁੜੀ ਦੀ?
ਹੁਣ ਜੀ ਉਹਨੂੰ 16ਵਾਂ ਸਾਲ ਲੱਗਿਆ ਚੌਥੇ ਮਹੀਨੇ ਤੋਂ ਹਲੇ।
15 ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਰਾਜਸਥਾਨ ਦੇ ਵਿੱਚ ਬੇਟੀ ਵੇਚੀ ਗਈ ਹੈ?
ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ।
ਤੁਹਾਡੇ ਤੇ ਆਰੋਪ ਲੱਗੇ ਨੇ ਜੀ ਕਿ ਦਾਦੀ ਆ ਜਿਹੜੀ ਬੱਚਿਆਂ ਨੂੰ, ਆਪਣੀ ਪੋਤੀ ਨੂੰ ਗਲਤ ਰਸਤੇ ਤੋਰ ਰਹੀ ਆ, ਗਲਤ ਲੋਕਾਂ ਨਾਲ ਤੋਰ ਰਹੀ ਹੈ।
ਮੇਰੇ ਫੋਨ ਦੀ ਮੈਂ ਤਾਂ ਸਿੜਤਾ ਦੀ ਫੋਨ ਵੀ ਮੇਰੇ ਫੋਨ 'ਚ ਇੱਕ ਵੀ ਕੋਈ ਡਿਟੇਲ ਆ ਜਾਵੇ ਕਿਸੇ ਮੁੰਡੇ ਦੀ ਜਾਂ ਕਿਸੇ ਦੀ, ਮੈਨੂੰ ਗੋਲੀ ਮਾਰ ਦਿਓ। ਮੈਂ ਬੱਚਿਆਂ ਨੂੰ ਗਲਤ ਰਸਤੇ ਕਿਉਂ ਪਾਉਂਗੀ ਜੀ? ਮੈਂ ਦਾਦੀ ਹਾਂ। ਮੇਰੀ ਇਹੀ ਮੰਗ ਹੈ ਸਭ ਨੂੰ ਵੀ, ਮੇਰੀ ਅਫਸਰਾਂ ਨੂੰ ਵੀ, ਸਭ ਨੂੰ ਵੀ ਬੇਨਤੀ ਹੈ ਵੀ ਮੇਰੀ ਪੋਤੀ ਦੀ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ। ਮੇਰੀ ਪੋਤੀ ਪਤਾ ਨਹੀਂ ਕਿੱਥੇ ਹੁਣ ਵੀ ਨਾਨਕਿਆਂ ਛੱਡੀ ਹੈ, ਕਿੱਥੇ ਛੱਡੀ ਹੈ ਜੀ, ਮੈਨੂੰ ਕੁਝ ਨਹੀਂ ਪਤਾ।
ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਹੁੰਚੇ ਹਾਂ ਨਾਭਾ ਦਾ ਪਿੰਡ ਆ ਸੰਨਾ ਨੱਥੂ ਵਾਲੀਆਂ। ਸੰਨਾ ਨੱਥੂ ਵਾਲੀਆਂ ਦੇ ਵਿੱਚ ਇੱਕ ਅਜਿਹਾ ਮਸਲਾ ਸਾਹਮਣੇ ਆਇਆ ਕਿ ਪਤਾ ਲੱਗਿਆ ਏ ਇੱਕ ਨਾਬਾਲਗ ਲੜਕੀ ਦਾ ਵਿਆਹ ਹੈ ਜਿਹੜਾ ਕੀਤਾ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲਾ ਵੀ ਦਰਜ ਕੀਤਾ ਗਿਆ। ਕੀ ਆ ਸਾਰਾ ਮਸਲਾ, ਵਿਆਹ ਕੀਤਾ ਗਿਆ ਜਾਂ ਕਹਾਣੀ ਕੋਈ ਹੋਰ ਸੀ, ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਉਸ ਕੁੜੀ ਦੇ ਜਿਸ ਦਾ ਵਿਆਹ ਕੀਤਾ ਗਿਆ, ਦਾਦੀ ਜੀ ਨੇ ਸਾਡੇ ਕੋਲ ਬੈਠੇ ਨੇ ਨਾਲ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰ ਚਰਨਜੀਤ ਕੌਰ ਹੈ।
ਚਰਨਜੀਤ ਜੀ, ਕੀ ਹੈ ਇਹ ਸਾਰਾ ਮਸਲਾ? ਪਤਾ ਲੱਗ ਰਿਹਾ ਹੈ ਕਿ ਨਾਬਾਲਗ ਬੱਚੀ ਦਾ ਵਿਆਹ ਕੀਤਾ ਗਿਆ, ਵਿਆਹ ਕੀਤਾ ਜਾਂ ਕੋਈ ਗੱਲ ਹੋਰ ਹੈ ਜੀ?
ਵਿਆਹ ਕਰਦੇ ਜੀ, ਇੱਧਰ ਕਰਦੇ ਪੰਜਾਬ 'ਚ, ਐਡੀ ਦੂਰ ਵਿਆਹ ਦਾ ਕਿ ਸਾਡੀ ਕੋਈ ਰਿਸ਼ਤੇਦਾਰੀ ਵੀ ਨਹੀਂ ਹੈਗੀ ਜੀ। ਮੇਰੇ ਬੇਟਾ ਮਸ਼ੀਨਾਂ ਚਲਾਉਂਦਾ ਉੱਧਰ ਤਾਂ ਜੀ, ਰਾਜਸਥਾਨ 'ਚ ਵੇਚੀ ਗਈ ਹੈ ਜੀ ਮੇਰੀ ਪੋਤੀ।
ਵੇਚੀ ਗਈ ਹੈ ਜੀ?
ਹਾਂਜੀ, ਵੇਚੀ, 3 ਲੱਖ ਰੁਪਈਆ ਲਿੱਤਾ ਜੀ ਮਦਈਆਂ ਨੇ।
ਅੱਛਾ ਜੀ।
ਕੁੜੀ ਦੀ ਮਾਂ ਨੇ, ਮੇਰੀ ਨੂੰਹ ਨੇ, ਵਿੱਚੇ ਨਾਨੀ, ਵਿੱਚੇ ਜਸਨ, ਵਿੱਚੇ ਜਸਨ ਦੇ ਘਰ ਵਾਲਾ ਜੀ, ਜਸਵਿੰਦਰ ਕੌਰ, ਕੁਲਵਿੰਦਰ ਸਿੰਘ। ਹਾਂਜੀ, ਅਜੈਬ ਸਿੰਘ ਜੀ ਇਹਨਾਂ ਦਾ ਸਲਾਹਦਾਰ ਹੈ। ਉਹ ਸਾਰੀ ਗੱਲ ਉਹਨਾਂ ਨਾਲ ਸ਼ੇਅਰ ਕਰਦੇ ਨੇ। ਇੱਕ ਸਰਕਾਰੀ ਸੀਟ ਰੱਖੀ ਹੋਈ ਹੈ ਇਹਨਾਂ ਨੇ ਆਪਦੇ ਬਾਰ 'ਚ ਰੱਖੀ ਹੋਈ ਆ। ਸਰਕਾਰੀ ਸੀਟਾਂ ਮੋੜਾਂ 'ਚ ਹੁੰਦੀਆਂ ਨੇ, ਕੋਈ ਅੱਡੇ 'ਚ ਆ ਕੇ ਬੈਠੇ ਜਾਂ ਕੁਛ, ਉੱਥੇ ਬੈਠਦੇ ਨੇ, ਉੱਥੇ ਮੀਟਿੰਗਾਂ ਹੁੰਦੀਆਂ ਨੇ ਸਰ।
ਮੈਨੂੰ ਪੁੱਛਦੇ ਨੇ ਵੀ ਅਜੈਬ ਸਿੰਘ ਦਾ ਕੀ ਰੌਲਾ। ਸਾਡੇ ਪੈਸੇ ਲਾਉਣ ਵਾਲਾ ਅਜੈਬ ਸਿੰਘ ਹੈ ਜੀ, ਅਸੀਂ ਗਰੀਬ ਆਦਮੀ, ਅਸੀਂ ਪੈਸਾ ਨਹੀਂ ਲਾ ਸਕਦੇ। ਸਾਡੇ ਕੋਲ ਕੁਛ ਨਹੀਂ। ਇਹ ਤਾਂ ਜੀ ਰੋਜ਼ ਦੀ ਰੋਜ਼ ਦਿਹਾੜੀ ਮਿਹਨਤ ਕਰਦੇ ਹਾਂ ਤਾਂ ਖਾਂਦੇ ਹਾਂ ਜੀ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ ਤੀ ਜੀ, 4 ਸਾਲ ਹੋ ਗਏ, ਚੌਥਾ ਸਾਲ ਲੱਗਿਆ ਵਾ। ਪੋਤੀ 3 ਮਹੀਨੇ ਦੀ ਮੇਰੇ ਕੋਲ ਸੀ ਪਹਿਲਾਂ ਤਾਂ, 3 ਮਹੀਨੇ ਦੀ ਮੈਨੇ ਪਾਲੀ ਹੈ ਜੀ।
ਅੱਛਾ, 3 ਮਹੀਨੇ ਦੀ ਤੁਹਾਡੇ ਕੋਲ ਰਹੀ ਹੈ ਜੀ ਬੱਚੀ?
3 ਮਹੀਨੇ ਦੀ ਜੀ ਮੇਰੇ ਕੋਲ ਸੀ, ਮੈਂ ਪਾਲੀ, ਪੜ੍ਹਾਈ 11ਵੀਂ ਚ ਕਰੀ।
ਨੂੰਹ ਤੁਹਾਡੀ?
ਨੂੰਹ ਜੀ ਬਸ ਉਹਦਾ ਕੁਛ ਨਹੀਂ ਮੈਂ ਕਹਿ ਸਕਦੀ। ਮੁੰਡੇ ਨੂੰ ਤਲਾਕ ਦੇ ਕੇ, ਪੰਚਾਇਤੀ ਤਲਾਕ ਦੇ ਕੇ, ਟੈਂਪੂ 'ਚ ਸਮਾਨ ਦੋ ਟੈਂਪੂਆਂ 'ਚ ਲੈ ਕੇ, ਪੇਕਿਆਂ ਦਾ ਬਹਾਨਾ ਲਾ ਕੇ ਪਟਿਆਲੇ ਰਹਿਣ ਲੱਗ ਗਈ ਜੀ। ਚਲੋ ਪਟਿਆਲੇ ਤੋਂ 10 ਸਾਲ, 1.5 ਸਾਲ ਹੋ ਗਿਆ, ਬੱਚਿਆਂ ਨੂੰ ਕਹਿਣ ਲੱਗ ਗਈ ਵੀ ਮੈਨੂੰ ਬੱਚਿਆਂ ਨੂੰ ਮਿਲਣਾ ਹੈ। ਮੈਂ ਫੇਰ ਵੀ ਆਪਣੇ ਢਿੱਡ 'ਤੇ ਹੱਥ ਧਰ ਕੇ ਕਿਹਾ ਵੀ ਚੱਲ ਮਾਂ ਏ, ਕੋਈ ਗੱਲ ਨਹੀਂ। ਮੇਰੇ ਮੁੰਡੇ ਨੂੰ ਮੈਂ ਕਿਹਾ, ਕੋਈ ਨਹੀਂ ਗੋਲੂ, ਕੁਛ ਨਹੀਂ ਹੁੰਦਾ, ਕੋਈ ਨਹੀਂ, ਮਾਂ ਤਾਂ ਮਾਂ ਹੀ ਹੁੰਦੀ ਆ। ਮੰਮੀ ਗਲਤੀ ਹੋਊਗੀ ਬਹੁਤ ਬੜੀ। ਬਸ ਇਹੋ ਜਿਹੀਆਂ ਮਿੱਠੀਆਂ ਗੋਲੀਆਂ ਦਿੱਤੀਆਂ ਜੀ ਸਾਨੂੰ। ਮੈਂ ਜਵਾਕ ਕੁੜੀ ਆਉਣ ਜਾਣ ਲੱਗ ਗਈ, ਮਾਂ ਆਪ ਵੀ ਆਉਣ ਜਾਣ ਲੱਗ ਗਈ, ਕੁੜੀ ਲਵੇ ਭਾਰਸੋਂ ਆ ਕੇ ਮਿਲਦੀ ਰਹੀ ਆ। ਕੋਈ ਮੈਨੂੰ ਪਤਾ ਨਹੀਂ ਸੀ ਵੀ ਮੇਰੀ ਕੁੜੀ ਦਾ ਇੰਨਾ ਕੁਛ ਕਰ ਦੂਗੀ ਇਹ।
ਕਿੰਨੀ ਉਮਰ ਸੀ ਹੁਣ ਕੁੜੀ ਦੀ?
ਹੁਣ ਜੀ ਉਹਨੂੰ 16ਵਾਂ ਸਾਲ ਲੱਗਿਆ ਚੌਥੇ ਮਹੀਨੇ ਤੋਂ ਹਲੇ।
ਅੱਛਾ ਜੀ।
ਹਾਂਜੀ, ਇਹਨਾਂ ਨੇ ਬਹੁਤ ਵੱਡਾ ਗੁਨਾਹ ਕਰਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਰਾਜਸਥਾਨ ਦੇ ਵਿੱਚ ਬੇਟੀ ਵੇਚੀ ਗਈ ਆ, ਜਾਂ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ? ਕਿੱਦਾਂ ਇਹ ਪੋਲ ਖੁੱਲ੍ਹਦੀ ਹੈ?
ਪੋਲ ਇਹਨਾਂ ਦੀ ਜੀ ਖੁੱਲ੍ਹਦੀ ਹੈ, ਇਹ ਜਿਹੜੀ ਜਸਵਿੰਦਰ ਕੌਰ ਹੈ, ਇਹ ਜਾਣਦੀ ਹੈ, ਇਹਦੇ ਲਿੰਕ ਨੇ ਜੀ ਇਹ ਕੰਮਾਂ 'ਚ, ਕਿਉਂ 2 ਨੰਬਰ ਦਾ ਕੰਮ ਹੀ ਕਰਦੇ ਨੇ ਦੋਏ ਜੀ। ਠੀਕ ਹੈ ਜੀ। ਦੇਖੋ, ਇਹਦੇ ਘਰ ਵਾਲਾ ਨਸ਼ੇ ਵੇਚਦਾ ਜੀ, ਸਾਰੀ ਦੁਨੀਆ ਨੂੰ ਪਤਾ। ਇਹਦੇ ਘਰ ਵਾਲਾ ਨਸ਼ੇ ਵੇਚਦਾ, ਇਹ ਕਰਦੀ ਹੈ ਜੀ ਆਹ ਵਪਾਰ ਤੀਵੀਆਂ ਦਾ। ਇਹਨੂੰ ਐ ਤਾਂ ਸ਼ਰਮ ਨਹੀਂ ਆਈ ਵੀ ਮੇਰੇ ਵੀ ਦੋ ਧੀਆਂ ਨੇ ਮੂਹਰੇ। ਇਹਨੇ ਜੀ ਉਹ ਤੀਵੀਆਂ ਨਾਲ ਸਲਾਹਕਾਰ ਇਹ ਲੈ ਕੇ ਗਈ ਬਹੂ ਦੀ ਮਾਂ ਨੂੰ, ਬਹੂ ਨੂੰ, ਮੇਰੀ ਨੂੰਹ ਨੂੰ ਤੇ ਉਹਦੀ ਮਾਂ ਆਈ ਹੋਈ ਸੀ। ਉਹਦੀ ਮਾਂ ਨੂੰ ਤਾਂ ਇਹ ਜਾਣ ਕੇ ਇੱਥੇ ਹੀ ਰੱਖਦੇ ਸੀ। ਸਾਡਾ ਵੋਟਾਂ ਬਾਰੇ ਝਗੜਾ ਹੋਇਆ ਸੀ, ਜਦ ਮੇਰੇ ਤੇ ਝੂਠਾ ਇਲਜ਼ਾਮ ਲਾਤਾ ਸੀ, ਦਾਦੀ ਪੁੱਠੇ ਕੰਮ। ਮੈਂ ਕਿਉਂ, ਮੈਂ ਤਾਂ ਮਰ ਜਾਂਦੀ, ਸਮਾਜ ਜਾਂਦੀ, ਮੇਰੀ ਪੋਤੀ ਨੂੰ ਕੋਈ ਮਾੜਾ ਕਹਿ ਦਿੰਦਾ।
ਤੁਹਾਡੇ ਤੇ ਆਰੋਪ ਲੱਗੇ ਨੇ ਜੀ ਕਿ ਦਾਦੀ ਆ ਜਿਹੜੀ ਬੱਚਿਆਂ ਨੂੰ, ਆਪਣੀ ਪੋਤੀ ਨੂੰ ਗਲਤ ਰਸਤੇ ਤੋਰ ਰਹੀ ਆ, ਗਲਤ ਲੋਕਾਂ ਨਾਲ ਤੋਰ ਰਹੀ ਆ। ਇਦਾਂ ਦਾ ਪੁਲਿਸ ਪ੍ਰਸ਼ਾਸਨ ਕੋਲ ਵੀ ਇਹ ਆਰੋਪ ਪਹੁੰਚੇ ਜੀ, ਤੇ ਦੋ ਮੁੰਡਿਆਂ ਤੇ ਪਰਚਾ ਵੀ ਦਰਜ ਕਰਾਇਆ ਗਿਆ ਜੀ ਇਹਨਾਂ ਵੱਲੋਂ, ਇੱਕ ਜੇਲ੍ਹ ਵੀ ਕੱਟ ਰਿਹਾ ਏ। ਇਹ ਉਹੀ?
ਹਾਂਜੀ, ਉਹੀ ਮਾਮਲਾ ਹੈ ਜੀ। ਬਸ ਉਹੀ ਮਾਮਲਾ ਹੈ ਜੀ ਇਹ। ਦੇਖੋ, ਮੈਂ ਸਭ ਲਵੇ ਬੇਨਤੀਆਂ ਕੀਤੀਆਂ ਜੀ, ਮੈਂ ਸਰਕਾਰ ਲਵੇ ਵੀ, ਮੈਂ ਅਫਸਰਾਂ ਦੇ ਪੇਸ਼ ਹੋ ਕੇ ਵੀ ਇਹੀ ਬੇਨਤੀਆਂ ਕੀਤੀਆਂ ਜੀ, ਮੈਨੂੰ ਕੋਈ ਸਬੂਤ ਦੇ ਦਿਓ। ਜੇ ਤੁਹਾਨੂੰ ਕੋਈ ਮੇਰਾ ਗਲਤ ਸਬੂਤ ਮਿਲਦਾ, ਮੈਨੂੰ ਜੇਲ੍ਹ ਨਾ ਭੇਜੋ, ਮੇਰੇ ਗੋਲੀ ਮਾਰ ਦਿਓ।
ਇਹ ਤੁਹਾਡੀ ਨੂੰਹ ਇੱਕ ਵਾਰ ਪਹਿਲਾਂ ਵੀ ਸਾਡੇ ਕੋਲ ਆਈ ਸੀ, ਉਹ ਕਹਿੰਦੀ ਸੀ ਬਈ ਮੇਰੀ ਸੱਸ ਤੇ ਮੇਰੇ ਘਰ ਵਾਲੇ ਨੇ ਜ਼ਬਰਦਸਤੀ ਮੇਰਾ ਆਪਰੇਸ਼ਨ ਕਰਾਇਆ, ਮੇਰਾ ਬੱਚਾ ਜਿਹੜਾ ਖਰਾਬ ਕਰਾਇਆ, ਇਦਾਂ ਦੇ ਆਰੋਪ ਵੀ ਲਗਾਏ ਸੀ, ਉਹ ਵੀ ਦਰਖਾਸਤ ਦਿੱਤੀ ਸੀ?
ਨਹੀਂ ਸਰ, ਪਹਿਲਾਂ ਤਾਂ ਮੇਰੀ ਬੇਨਤੀ ਹੈ ਵੀ ਤੇਰੀ 15 ਸਾਲ ਦੀ, 14 ਸਾਲ ਦੀ ਤਾਂ ਬੜੀ ਬੇਟੀ ਹੈ 15 ਸਾਲ ਦੀ, ਤੂੰ ਇਹੋ ਜਿਹੇ ਕੰਮ ਕਿਉਂ ਕਰੇਂਗੀ? ਤੂੰ ਮੁੰਡੇ ਨੂੰ ਤਾਂ ਬੁਲਾਉਂਦੀ ਨਹੀਂ, ਮੁੰਡੇ ਨਾਲ ਤਾਂ ਤੇਰੀ ਗੱਲਬਾਤ ਨਹੀਂ, ਫਿਰ ਉਹ ਬੱਚਾ ਕਿਹਦਾ ਸੀ ਜੀ? ਇਹ ਸਭ ਇਹਦੇ ਝੂਠੇ ਇਲਜ਼ਾਮ ਸੀ।
ਇਹ ਇਦਾਂ ਦਰਖਾਸਤਾਂ ਦੇਣ ਦੀ ਆਦੀ ਹੈ ਜੀ?
ਇਹ ਜੀ ਸਾਰੀ ਉਮਰ ਹੋ ਗਈ। ਤੁਸੀਂ ਥਾਣੇ 'ਚ ਮਤਲਬ ਭਾਰਸੋਂ ਪਤਾ ਕਰ ਲਓ, ਜਿੱਥੇ ਮਰਜ਼ੀ ਕੂਮ ਕਲਾਂ ਜਾ ਕੇ ਪਤਾ ਕਰ ਲਓ, ਲੁਧਿਆਣੇ ਸਰ ਜਾ ਕੇ ਪਤਾ ਕਰ ਲਓ, ਮੈਂ ਜਿੱਦਣ ਦੇ ਅਸੀਂ ਉਰੇ ਆ ਕੇ ਬਸੇ ਸੀ, ਅਸੀਂ ਥਾਣੇ 'ਚ ਘੁੰਮ ਰਹੇ ਹਾਂ ਸਰ, ਸਾਡੀ ਤਾਂ ਇਹਨੇ ਪੇਸ਼ ਹੀ ਨਹੀਂ ਚੱਲਣ ਦਿੱਤੀ। ਹੁਣ ਇਹ ਵੋਟਾਂ ਕਰਕੇ ਇਹਨਾਂ ਦੇ ਮਗਰ ਲੱਗੀ ਹੋਈ ਹੈ, ਜਸਵਿੰਦਰ ਕੌਰ ਦੇ ਔਰ ਕੁਲਵਿੰਦਰ ਸਿੰਘ ਦੇ ਮਗਰ। ਅਜੈਬ ਸਿੰਘ ਕਹਿੰਦਾ ਲੋਕਾਂ ਲਵੇ ਮੈਂ ਵਿਆਹ ਕਰ ਦੂੰ ਇਹਦੀ ਕੁੜੀ ਦਾ, ਮੈਂ ਕਿਰਨਾ ਤੇਰੀ ਕੁੜੀ ਦਾ ਵਿਆਹ ਕਰ ਦੂੰ, ਵਿਆਹ ਕਰਕੇ ਪਿੰਡ ਚੋਂ ਤੋਰਦਾ, ਮੈਨੂੰ ਦੁੱਖ ਨਹੀਂ ਸੀ। ਪਰ ਮੇਰੀ ਪੋਤੀ ਵੇਚਣੀ ਸੀ, ਇਹਨਾਂ ਦੇ ਵੀ ਧੀਆਂ ਨੇ ਜੀ ਮੂਹਰੇ। ਕੁਲਵਿੰਦਰ ਬੰਦੇ ਦੇ ਦੋ ਨੇ, ਇੱਕ ਵੀ ਨਹੀਂ, ਦੋ ਧੀਆਂ ਨੇ ਜੀ ਉਹਦੇ ਵੀ।
ਪਿੰਡ ਦੀਆਂ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਜੀ।
ਹਾਂਜੀ, ਫਿਰ ਉਹਦੇ ਦੋ ਤੇ ਆਪਦੇ ਢਿੱਡ ਤੇ ਹੱਥ ਧਰ ਲੈਂਦਾ ਸਰ ਉਹ ਵੀ ਮੇਰੀਆਂ ਵੀ ਧੀਆਂ ਨੇ ਮੂਹਰੇ, ਉਹਨਾਂ ਵਰਗੀਆਂ ਨੇ ਉਹ ਵੀ। ਉਹਨਾਂ ਨੂੰ ਦੇਖਾਂ ਜੇ ਕੋਈ ਗਾਲ ਵੀ ਕੱਢ ਦਿੰਦਾ ਤਾਂ ਵੀ ਲੋਕਾਂ ਨਾਲ ਲੜਦੇ ਆ। ਮੇਰੀ ਪੋਤੀ ਇਨਸਾਨ ਨਹੀਂ ਤੀ ਸਰ, ਗਰੀਬ ਤੇ
ਬੱਚੇ ਕਿਉਂ ਇਹਦੇ ਆਪਣੀ ਮਾਂ ਦੇ ਮਗਰ ਲੱਗ ਗਏ ਜੀ? ਜਦੋਂ ਤੁਸੀਂ ਪਾਲੀ, ਸਾਰਾ ਉਹਨੂੰ ਪਤਾ ਸੀ ਇਦਾਂ ਦੇ ਹਾਲਾਤ ਨੇ, ਫਿਰ ਉਹ ਕਿਉਂ ਮਗਰ ਲੱਗ?
ਉਹ ਮਗਰ ਲਾਈ ਜੀ, ਲਾਲਚ ਦਿੱਤਾ ਮਾਂ ਨੇ। ਕਿਸੇ ਮੁੰਡੇ ਨਾਲ ਗੱਲ ਕਰਦੀ ਸੀ ਕੁੜੀ। ਮੈਂ ਇਹੋ ਜਿਹਾ ਕੰਮ ਹੋਣ ਨਹੀਂ ਦਿੰਦੀ ਸੀ, ਮੇਰੇ ਘਰ 'ਚ ਇਹ ਹੈ ਨਹੀਂ ਜੀ। ਮੇਰੀ 5 ਵਰਸੀ ਬਹੂ ਵਿਧਵਾ ਬੈਠੀ ਆ। ਮੇਰੇ ਨਗਰ ਨੂੰ ਪੁੱਛਿਆ ਚਾਹੀਦਾ ਵੀ ਮੇਰੇ ਨਗਰ ਦੇ ਵਿੱਚ ਕੋਈ ਕਿਸੇ ਤੋਂ ਕੋਈ ਕਿਸੇ ਨੂੰ ਵੀ ਸਾਡੀ ਸ਼ਿਕਾਇਤ ਮਾੜੀ ਅੱਛੀ। ਇਹਨਾਂ ਦੇ ਕਹਿਣ ਨਾਲ ਮੈਂ ਕੁਛ ਨਹੀਂ, ਮੇਰਾ ਪਰਮਾਤਮਾ ਰਾਜੀ ਹੈ, ਮੈਨੂੰ ਕੁਛ ਨਹੀਂ ਹੁੰਦਾ। ਇਹਨਾਂ ਦੇ ਕਹਿਣ ਨਾਲ ਮੇਰਾ ਰੱਬ ਰਾਜੀ ਹੈ ਜੀ। ਮੈਂ ਇਹਨੂੰ ਕੁੜੀਆਂ ਨੇ ਹੁਣ ਮੈਂ ਕੀ ਦੱਸ ਸਕਦੀ ਹਾਂ, ਕੁਛ ਨਹੀਂ ਮੈਂ ਕਰ ਸਕਦੀ। ਕਿਸੇ ਮੁੰਡੇ ਨਾਲ ਗੱਲ ਕਰਦੇ ਆ, ਦੋਏ ਮਾਵਾਂ ਧੀਆਂ ਹੈਂਡ ਫਰੀ ਕਰਕੇ ਗੱਲ ਕਰਦੀਆਂ ਸੀ, ਸਾਨੂੰ ਸੁਣਾ ਸੁਣਾ ਕੇ ਗੱਲ ਕਰਦੀ ਸੀ। ਫਿਰ ਉਹ ਮੁੰਡਾ ਜਿਹੜਾ ਪਤਾ ਨਹੀਂ ਕਿੱਥੇ ਦਾ, ਮਰੋੜ ਦਾ ਕਹਿ ਦਿੰਦੀ ਆ, ਕਦੇ ਰੱਖੜੇ ਦਾ ਕਹਿੰਦੀ, ਸਾਨੂੰ ਕੁਛ ਨਹੀਂ ਪਤਾ। ਉਹ ਮੁੰਡੇ ਨਾਲ ਗੱਲ ਕਰਦੀ ਰਹੀ, ਮੈਂ ਤੇਰੇ ਨਾਲ ਕੁੜੀ ਦਾ ਵਿਆਹ ਕਰੂੰਗੀ, ਪਰ 2 ਸਾਲ ਨਹੀਂ ਕਰਦੀ, ਤੇਰੇ ਨਾਲ ਵਿਆਹ ਕਰੂੰ। ਅੱਜ ਜਿਹੜਾ ਹੁਣ ਮੁੱਦਾ ਚੱਕਿਆ, ਉਹ ਮੁੰਡਾ ਤਾਂ ਛੱਡ ਹੀ ਦਿੱਤਾ, ਖਾਨੀ ਕਿੱਥੇ ਦਾ, ਉਹ ਕਿੱਥੇ ਦਾ ਨਹੀਂ। ਹੈਂਡ ਫਰੀ ਕਰਕੇ ਗੱਲ ਕਰਦੇ ਸੀ, ਮੁੰਡੇ ਦੀ ਆਵਾਜ਼ ਆਉਂਦੀ ਸੀ, ਅਸੀਂ ਸ਼ਰਮ ਦੇ ਮਾਰੇ ਮਰ ਜਾਂਦੇ ਤੇ।
ਇੱਕ ਮੁੰਡਾ ਫਿਰ ਇਸੇ ਕਾਰਨ ਕਰਕੇ, ਇਹਨਾਂ ਦੇ ਚੱਕਰਾਂ ਕਰਕੇ ਜੇਲ੍ਹ ਵੀ ਕੱਟ ਰਿਹਾ ਜੀ, ਫਿਰ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਵੀ ਗਲਤ ਆ?
ਇਹ ਜੀ ਇਹਨਾਂ ਨੇ ਗੱਲ ਬਣਾਈ ਆ, ਇਹਨਾਂ ਨੇ ਗੱਲ ਬਣਾਈ ਆ। ਮੇਰੇ ਘਰੇ ਜੀ ਉਹ ਵਿਚਾਰਾ ਕਦੇ ਜ਼ਿੰਦਗੀ 'ਚ ਨਹੀਂ ਆਇਆ। ਮੇਰਾ ਸਮਾਂ ਜੀ ਸਰ, ਉੱਤੇ ਮੇਰਾ ਪੱਖਾ ਵੀ ਪਿਆ ਹਲੇ। ਮੇਰੇ ਬੱਚੇ ਪੱਖੇ ਕੇ ਨੀਚੇ ਵੀ ਔਖੇ ਹੁੰਦੇ ਨੇ। ਇੱਕ ਪੱਖਾ, ਦੋ ਪੱਖੇ ਸੀ ਸਾਡੇ ਸੱਤ ਵਾਲੇ। ਅਸੀਂ ਨਹੀਂ ਗੁੰਜਾਇਸ਼ ਹੈਗੀ ਸਾਡੇ 'ਚ ਅਸੀਂ ਕੂਲਰ ਪੱਖੇ ਚਲਾ ਲਈਏ। ਅਸੀਂ ਗਰੀਬ ਆਦਮੀ ਆ, ਪਹਿਲਾਂ ਬੇਟੇ ਦੀ ਡੈਥ ਹੋ ਗਈ, ਕਮਾਉਣ ਵਾਲਾ ਕੋਈ ਸਾਧਨ ਨਹੀਂ, ਦੋਏ ਸੱਸ ਨੂੰਹਾਂ ਮਿਹਨਤ ਕਰਦੇ ਹਾਂ, ਖਾਂਦੇ ਹਾਂ। ਲਾਣੇਦਾਰ ਬਜ਼ੁਰਗ ਨੇ, ਢੂਹੀ ਦੀ ਮਰੀਜ਼ ਨੇ। ਇਹਨਾਂ ਨੇ ਜੀ ਇਹ ਸਭ ਕਲੇਮ ਲਾਇਆ, ਕੁੜੀ ਨੂੰ ਛੱਡਣ ਵਗ ਗਿਆ। ਕਿਉਂ ਲੈ ਕੇ ਗਈ ਕੁੜੀ? ਕੁੜੀ ਦੀ ਮਾਂ ਪੁੱਛਦੀ ਪਹਿਲਾਂ ਵੀ ਮੇਰੀ ਕੁੜੀ ਨੂੰ ਛੱਡਣ ਗਿਆ ਜੀ। ਉਹ ਤਾਂ ਕਹੇ, ਮੈਂ ਤਾਂ ਇਹ ਗੱਲ ਤੇ ਤਾਂ ਮੈਨੂੰ ਜਮੀ ਨਹੀਂ ਜੀ ਪਤਾ। ਆਹ ਮੁੰਡੇ ਦਾ ਨਹੀਂ ਮੈਨੂੰ ਪਤਾ ਵੀ ਕਿੱਥੇ ਛੱਡ ਕੇ ਆਇਆ, ਕਿੱਥੇ ਇਹਨੂੰ ਲੈ ਕੇ ਗਿਆ। ਇਹ ਤਾਂ ਇਹਦੀ ਮਾਂ ਨੂੰ ਪਤਾ ਹੋਣਾ ਚਾਹੀਦਾ ਜਦੋਂ ਫੋਨ ਤੇ ਬੱਚਾ ਗੱਲ ਕਰਦਾ। ਮੇਰੇ ਫੋਨ ਦੀ ਮੈਂ ਤਾਂ ਸਿੱਟਤਾ ਤੀ ਫੋਨ ਵੀ ਮੇਰੇ ਫੋਨ 'ਚ ਇੱਕ ਵੀ ਕੋਈ ਡਿਟੇਲ ਆ ਜਾਵੇ ਕਿਸੇ ਮੁੰਡੇ ਦੀ ਜਾਂ ਕਿਸੇ ਦੀ, ਮੈਨੂੰ ਗੋਲੀ ਮਾਰ ਦਿਓ। ਮੈਂ ਬੱਚਿਆਂ ਨੂੰ ਗਲਤ ਰਸਤੇ ਕਿਉਂ ਪਾਉਂਗੀ ਜੀ? ਮੈਂ ਦਾਦੀ ਹਾਂ। ਮੇਰੀ ਪੋਤੀ ਮੈਂ ਬੁਰੇ ਦੁੱਖਾਂ ਨਾਲ ਪਾਲੀ ਤੀ, ਮੈਨੂੰ ਆਪਦੇ ਬੱਚੇ ਵੀ ਭੁੱਲ ਗਈ ਤੀ ਮੈਂ। ਮੇਰੀ ਪੋਤੀ ਜੀ ਮੈਂ ਪਾਲੀ ਤੀ, ਜਿਹੜੀ ਅੱਜ ਮੇਰੇ ਤੋਂ ਖਿਲਾਫ ਹੋਈ ਬੈਠੀ।
ਕਿੰਨੀਆਂ ਬੇਟੀਆਂ ਸੀ ਜੀ ਇਹਦੇ, ਤੁਹਾਡੀ ਨੂੰਹ ਦੇ?
ਦੋ ਨੇ ਜੀ।
ਦੂਜੀ ਬੇਟੀ ਕੀ ਕਰਦੀ ਆ?
ਦੂਜੀ ਵੀ ਜੀ ਪੜ੍ਹਦੀ ਹੈ, ਉਹਨੂੰ ਵੀ ਬਸ ਉਹ ਹਾਂਜੀ।
ਇਹਦੇ ਨਾਲ ਰਹਿੰਦੀ ਹੈ ਜੀ? ਤੇ ਜੇ ਦੇਖਿਆ ਜਾਵੇ ਫਿਰ ਇਹ ਜਿਹੜਾ ਮਸਲਾ ਜੀ ਇਦਾਂ ਸਾਹਮਣੇ ਆਇਆ, ਫਿਰ ਦੂਜਾ ਮਸਲਾ ਸੀ ਜਿਹੜਾ ਇੱਕ ਕਿਸੇ ਦੇ ਪੁੱਤ ਦੀ ਤਾਂ ਜ਼ਿੰਦਗੀ ਖਰਾਬ ਕਰਤੀ ਜੀ, ਉਹ ਜੇਲ੍ਹ ਚ ਰੁਲ ਰਿਹਾ।
ਹਾਂਜੀ, ਉਹ ਜੇਲ੍ਹ ਚ ਰੁਲ ਰਿਹਾ ਜੀ। ਹੁਣ ਕੁੜੀ ਚੱਕ ਕੇ ਜਦੋਂ ਪਤਾ ਹੈ, ਦੇਖੋ ਕਿੱਡੇ ਗੁਨਾਹਗਾਰ ਨੇ ਕੁਲਵਿੰਦਰ ਅਰ ਜਸਨ ਕੌਰ, ਇਹ ਕਿੱਡੇ ਗੁਨਾਹਗਾਰ ਨੇ, ਜਦੋਂ ਕੇਸ ਚੱਲ ਰਿਹਾ ਕੁੜੀ ਨੂੰ ਕਿਵੇਂ ਵਿਆਹ ਸਕਦੇ ਨੇ? ਕੁੜੀ ਨੂੰ ਵਿਆਹ ਵੀ ਨਹੀਂ ਸਕਦੇ, ਉੱਥੇ ਤੇ ਵੇਚੀ ਗਈ ਹੈ। ਰਾਜਸਥਾਨ 'ਚ ਕੀ ਮਤਲਬ ਦੀ, ਇੱਥੇ ਪੰਜਾਬ 'ਚ ਮੁੰਡੇ ਨਹੀਂ ਸੀਗੇ, ਇੱਥੇ ਤੋਰ ਦਿੰਦੀ, ਆਪਦੇ ਘਰ ਵਾਲੇ ਨਾਲ ਤਾਂ ਸਹਿਮਤ ਹੁੰਦੀ। ਉਹ ਕਿਹੜਾ ਸਾਡੇ ਸ਼ਰੀਕ ਤੇ ਉਹਨਾਂ ਦੀ, ਬਸ ਉਹਨਾਂ ਨੂੰ ਪੈਸਿਆਂ ਦਾ ਲਾਲਚ ਸੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਸੀ, ਸਾਡਾ ਖਰਚਾ ਵਧੀਆ ਚੱਲੂਗਾ। ਮੁੱਛਾਂ ਚੜਾ ਚੜਾ ਕੇ ਲੰਘਦੇ ਨੇ, ਚਿੱਟੇ ਕੱਪੜੇ ਪਾ ਕੇ, ਕਦੇ ਮਾੜਾ ਪਹਿਨਿਆ ਨਹੀਂ, ਉਹ ਨਹੀਂ ਕਰਿਆ, ਖਾਇਆ ਨਹੀਂ ਕਦੇ, ਵਧੀਆ ਹੰਢਾਉਂਦੇ ਨੇ, ਲੋਕਾਂ ਦੀਆਂ ਧੀਆਂ ਭੈਣਾਂ ਦਾ ਵਪਾਰ ਕਰਦੇ ਨੇ। ਮੈਂ ਤਾਂ ਜੀ ਦੋ ਵਾਰ ਪਿੱਟਦੀ ਹਾਂ, ਦੋ ਵਾਰ ਰੋਂਦੀ ਹਾਂ ਗੇਟ ਦੇ ਮੂਹਰੇ ਖੜ੍ਹ ਖੜ੍ਹ ਕੇ, ਵੀ ਜੇ ਮੇਰੀ ਪੋਤੀ ਨਾਲ ਕਰੀਆਂ ਤੂੰ, ਰੱਬ ਨੇ ਕਿਤੇ ਤੈਨੂੰ ਟੋਈ ਵੀ ਨਹੀਂ ਦੇਣੀ ਸਜ਼ਾ।
ਵਿੱਚ ਦੀ ਕਿਤੇ ਹੋਰ ਵੀ ਪੋਤੀ ਚਲੀ ਗਈ ਸੀ? ਕਿਉਂਕਿ ਤੁਹਾਡੀ ਨੂੰਹ ਨੇ ਸਾਨੂੰ ਬੁਲਾਇਆ, ਅਸੀਂ ਥਾਣੇ ਖਬਰ ਵੀ ਕੀਤੀ, ਪਰ ਉਹਦੇ ਵਿੱਚ ਸਾਨੂੰ ਝੂਠ ਲੱਗਿਆ, ਅਸੀਂ ਉਹ ਖਬਰ ਨਸ਼ਰ ਨਹੀਂ ਕੀਤੀ। ਤੇ ਫਿਰ ਉਹ ਵੀ ਕਹਿਣ ਲੱਗ ਗਈ ਕਿ ਚਲਾਇਓ ਨਾ। ਅਸੀਂ ਨਹੀਂ ਸੀ ਚਾਹੁੰਦੇ ਕਿ ਕਿਸੇ ਦੀ ਧੀ ਭੈਣ ਦੀ ਅਸੀਂ ਬਦਨਾਮੀ ਕਰੀਏ, ਇਹ ਗੱਲ ਅਸੀਂ ਲੋਕਾਂ 'ਚ ਲੈ ਕੇ ਆਈਏ। ਅਸੀਂ ਉਹਨਾਂ ਨੂੰ ਸਮਝਾਇਆ ਵੀ। ਪਹਿਲਾਂ ਵੀ ਚਲੀ ਗਈ ਸੀ ਕਿਤੇ?
ਸਰ, ਇਹਨਾਂ ਦੀਆਂ ਗੱਲਾਂ ਨੇ, ਇਹਨਾਂ ਨੂੰ ਇਹ ਪਤਾ ਹੈ, ਮੇਰੇ ਹੁੰਦੇ ਤਾਂ ਕਦੇ ਮੇਰੀ ਪੋਤੀ ਨੇ ਗਲਤ ਕਦਮ ਵੀ ਨਹੀਂ ਚੁੱਕਿਆ ਸੀ, ਨਾ ਕਦੇ ਕਿਸੇ ਨੂੰ ਮੁੰਡੇ ਦਾ ਫੋਨ, ਨਾ ਕਦੇ ਕਿਸੇ ਦਾ, ਕਦੇ ਮੇਰੇ ਹੁੰਦੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਇਹ ਤਾਂ ਇਹਨਾਂ ਨੇ ਬਸ ਇੱਕ ਬੇਇੱਜ਼ਤੀ ਕਰਾਉਣੀ ਸੀ ਸਾਡੀ ਜਾਣ ਕੇ। ਇਹ ਤਾਂ ਬੇਇੱਜ਼ਤੀ ਕਰਾਉਣ ਦੇ ਮਾਰੇ ਨੇ ਮੇਰੀ ਪੋਤੀ ਤੇ ਇਲਜ਼ਾਮ ਲਾਉਣਾ ਤੀ, ਬੱਚੀ ਤੀ ਉਹ। ਇਹ ਬਹੂ ਇਹਨਾਂ ਦੇ ਮਗਰ ਲੱਗੀ ਤਾਂ ਘਰ ਦੇ ਖਾਨੇ ਖਰਾਬ।
ਬੱਚੇ ਨੂੰ ਆਪਣੇ ਗੱਲਾਂ 'ਚ ਲਾ ਕੇ ਉਹਨੂੰ ਗਲਤ ਰਸਤੇ
ਗਲਤ ਰਸਤੇ ਤੋਰ ਲਿਆ ਇਹਨਾਂ ਨੇ। ਫਿਰ ਸਰ, ਜਿੱਦਣ ਵੋਟਾਂ ਤੋਂ ਇੱਕ ਦਿਨ ਪਹਿਲਾਂ 14 ਤਰੀਕ ਨੂੰ, 14 ਤਰੀਕ ਨੂੰ ਕੁੜੀ ਗਈ ਹੈ, ਇਹਨਾਂ ਨੇ ਭੇਜੀ ਇਹੀ ਜਾ ਕੇ ਰਾਤ ਨੂੰ ਜਸਵਿੰਦਰ ਕੌਰ ਤੇ ਕੁਲਵਿੰਦਰ ਸਿੰਘ ਇਹੀ ਆਪਦੀ ਗੱਡੀ 'ਚ ਲੈ ਕੇ ਨੇ। ਸਰ, ਜਦੋਂ ਇੱਕ ਬੱਚਾ ਵਗੇ ਜਾਵੇ, ਉਹ ਮੁੜ ਕੇ ਕਿੱਥੋਂ ਮਿਲੂ ਜੀ? ਫਿਰ ਉਹ ਵੀ ਇਹਨਾਂ ਦੀਆਂ ਗੱਲਾਂ, ਮੈਂ ਬਥੇਰੀਆਂ ਮਿੰਨਤਾਂ ਕਰੀਆਂ, ਮੈਂ ਜ਼ੋਰ ਲਾਇਆ, ਮੇਰੇ ਨਾਲ ਚਲੋ ਥਾਣੇ ਦਰਖਾਸਤ ਦੇ ਕੇ ਆਈਏ, ਕੁੜੀ ਗਈ ਵੀ ਆ ਘਰੋਂ। ਮੈਂ ਭਾਦਸੋਂ ਤੀਕਰ ਬਹੂ ਨੂੰ ਲੈ ਕੇ ਸਰ ਜਾ ਕੇ ਵੀ ਆਈ ਹਾਂ, ਦੇਖ ਕੇ ਵੀ ਆਈ ਹਾਂ, ਦੋ ਵਾਰ ਜਿੰਦਲਪੁਰ ਜਾ ਆਈ ਅੱਡੇ 'ਚ, ਪਰ ਮੇਰੀ ਇਹਨਾਂ ਨੇ ਪੇਸ਼ ਨਹੀਂ ਚੱਲਣਾ। ਨਹੀਂ ਆਂਟੀ, ਕਹਿੰਦਾ ਹੁਣ ਤਾਂ ਪੁਲਿਸ ਬੀਜੀ ਆ। ਮੈਨੂੰ ਇਹਨਾਂ ਦੇ ਮਨ ਦਾ ਕੀ ਪਤਾ ਸੀ, ਆਪਾਂ ਭੋਲੇ ਮਨ ਦੇ ਜੀ। ਮੇਰੇ ਆਤਮਾ, ਮੇਰੀ ਤਾਂ ਆਤਮਾ, ਮੇਰੇ ਤੋਂ ਪਾਣੀ ਦੀ ਘੁੱਟ ਨਹੀਂ ਅੰਦਰ ਜਾਂਦੀ, ਮੇਰੀ ਪੋਤੀ ਵਗ ਗਈ ਕਿਤੇ, ਮੇਰੀ ਪੋਤੀ ਵਗ ਗਈ ਕਿਤੇ।
ਪੁਲਿਸ ਨੇ ਕਾਰਵਾਈ ਕੀਤੀ ਹੈ ਜੀ ਹੁਣ?
ਨਾ ਜੀ, ਹੁਣ ਪੁਲਿਸ ਨੇ ਕਾਰਵਾਈ, ਜਿਹੜੇ ਤੇ ਇੱਕ ਗੁਨਾਹਗਾਰ ਨੇ ਉਹ ਤਾਂ ਬੈਠੇ ਨੇ, ਉਹ ਤਾਂ ਸਾਨੂੰ ਸਮਾਂ ਐਂ ਕਹਿੰਦੇ ਨੇ ਜਿਹੜਾ ਕੁਛ ਕਰਨਾ ਕਰ ਲੈਣ ਸਾਡਾ। ਇਹ ਜਨਾਨੀਆਂ ਨੂੰ, ਭਾਦਲੇ ਵਾਲੀਆਂ ਜਨਾਨੀਆਂ ਨੂੰ ਵੀ ਇਹੀ ਜਾਣਦੀ ਇਹ ਜਸਨ, ਇਹਦੇ ਘਰ ਵਾਲਾ ਇਹ ਨਾਲ ਸੀ, ਉਹ ਮਾਵਾਂ ਧੀਆਂ ਜੇਲ੍ਹ 'ਚ ਵਗ ਗਈਆਂ।
ਅੱਛਾ, ਕੌਣ ਕੌਣ ਜੀ? ਕੁੜੀ ਦੀ ਨਾਨੀ?
ਕੁੜੀ ਦੀ ਨਾਨੀ, ਕੁੜੀ ਦੀ ਮਾਂ।
ਜੀ, ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੈਂ ਮੰਗ ਕਰਦੀ ਹਾਂ ਵੀ ਇਹਨਾਂ ਨੂੰ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਨੂੰ ਗਾਹਾਂ ਨੂੰ ਪਤਾ ਲੱਗ ਜਾਵੇ ਲੋਕਾਂ ਦੀਆਂ ਧੀਆਂ ਹੋਰ ਵੀ ਨੇ ਪਿੰਡ 'ਚ, ਮੇਰੀਆਂ ਧੀਆਂ ਨੇ ਨਗਰ 'ਚ। ਮੇਰੀ ਪੋਤੀ ਨਾਲ ਆਹ ਨਿਆਂ ਨਹੀਂ ਹੋਇਆ, ਇਹਨਾਂ ਨੇ ਮੇਰੀ ਪੋਤੀ ਨਾਲ ਗਲਤ ਕਰਿਆ। ਅੱਜ ਮੇਰੀ ਪੋਤੀ ਨਾਲ ਹੁੰਦਾ, ਜੇ ਮੈਂ ਗਰੀਬ ਤੀ, ਮੇਰੀ ਪੋਤੀ ਨਾਲ ਹੁੰਦਾ, ਕੱਲ੍ਹ ਨੂੰ ਕਿਸੇ ਦੀ ਧੀ ਨਾਲ ਵੀ ਹੋ ਸਕਦਾ ਜੀ। ਮੇਰੀ ਇਹੀ ਮੰਗ ਹੈ ਸਭ ਨੂੰ ਵੀ, ਮੇਰੀ ਅਫਸਰਾਂ ਲਈ ਸਭ ਨੂੰ ਵੀ ਬੇਨਤੀ ਹੈ ਵੀ ਮੇਰੀ ਪੋਤੀ ਦੀ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ। ਮੇਰੀ ਪੋਤੀ ਪਤਾ ਨਹੀਂ ਕਿੱਥੇ ਹੁਣ ਵੀ ਨਾਨਕਿਆਂ ਛੱਡੀ ਆ, ਕਿੱਥੇ ਛੱਡੀ ਆ ਜੀ, ਮੈਨੂੰ ਕੁਝ ਨਹੀਂ ਪਤਾ।
ਮੇਰੀ ਤਾਂ ਇਹੀ ਮੰਗ ਹੈ ਜੀ, ਬਸ ਮੈਨੂੰ ਇਨਸਾਫ ਮਿਲੇ। ਇਹਨਾਂ ਦੋਸ਼ੀਆਂ ਨੂੰ ਚੱਕੋ, ਇਹਨਾਂ ਨੂੰ ਕਿਉਂ ਨਹੀਂ ਚੱਕਦੇ? ਇਹ ਪੈਸੇ ਵਾਲੇ ਨੇ ਜੀ, ਮੇਰੇ ਕੋਲ ਪੈਸਾ ਨਹੀਂ ਹੈਗਾ ਸਰ, ਮੈਂ ਗਰੀਬਣੀ ਹਾਂ। ਇਹਨਾਂ ਕੋਲ ਪੈਸਾ ਹੈ, ਪੈਸੇ ਦੇ ਜ਼ੋਰ ਨਾਲ ਜਿੱਤਦੇ ਨੇ ਜੀ, ਪਰ ਕਿਸੇ ਦੀ ਗਰੀਬ ਦਾ ਸਵਾਲ ਹੈ, ਕਿਸੇ ਦੀ ਧੀ ਭੈਣ ਦੀ ਇੱਜ਼ਤ ਹੈ ਗਰੀਬ ਦੀ। ਮੇਰੀ ਪੋਤੀ ਦੀ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ। ਮੁੰਡਾ ਇੱਧਰ ਕਿਹੜਾ ਮੁੰਡੇ ਨਹੀਂ ਤੇ ਪੰਜਾਬ 'ਚ।
ਸੋ ਮਸਲਾ ਗੰਭੀਰ ਆ। ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਏ? ਕਿਉਂ ਨਹੀਂ ਦੂਜੇ ਦੋਸ਼ੀਆਂ ਤੇ ਕਾਰਵਾਈ ਹੋਈ? ਕੀ ਆ ਸਾਰਾ ਮਸਲਾ? ਸੰਬੰਧਿਤ ਅਧਿਕਾਰੀਆਂ ਨਾਲ ਜਾਣਾਂਗੇ ਕਿ ਉਹ ਕੀ ਕਹਿੰਦੇ ਨੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।
ਜੀ, ਇਹ ਪਾਸੋਂ ਪੁਲਿਸ ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ 15 ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ FIR ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ ਉਹਦੇ ਬਿਆਨਾਂ ਤੇ FIR ਦਰਜ ਹੋਈ ਆ। ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ FIR ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ। ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ।
ਜਿਹੜੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਕਿ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਉਹ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਇੱਥੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਤੇ ਰਾਜਸਥਾਨ ਭੇਜੀ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ ਨੂੰ ਸੀ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਝ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਝ ਸਾਲ ਬਾਅਦ, ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ ਚ ਵੇਚ
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ ਹੈ, ਉਸ ਵੀਡੀਓ ਦੇ ਵਿੱਚ।
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ, ਉਹਦੀ ਮਦਰ ਆ, ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਤੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਦੋਂ ਤਾਂ ਵੇਚ ਦਿੱਤੀ ਲੜਕੀ ਆਪਣੀ ਮਦਰ ਨੂੰ?
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨੀ ਪਈ ਪੁਲਿਸ ਨੂੰ ਇਸ ਕੇਸ ਵਿੱਚ ਤੇ ਉਹ ਰਾਜਸਥਾਨ ਦਾ ਕੇਸ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਠਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ 500 ਕੁਛ ਕਿਲੋਮੀਟਰ ਤੇ, ਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਇਸ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਇਹ ਦੋਨੋਂ ਦਿਖਾਈ ਦੇ ਰਹੀਆਂ ਸੀ, ਇਹਨਾਂ ਦੋਨਾਂ ਨੂੰ ਅਸੀਂ ਮਤਲਬ ਰਾਉਂਡ ਅਪ ਕਰਕੇ ਤੇ ਇਹਨਾਂ ਨੂੰ ਅਰੈਸਟ ਪਾ ਲਈ ਆ।
ਜਿਹੜੀ ਧਾਰਾ ਦੇ ਤਹਿਤ ਹੋਈ?
ਇਹ ਜੀ ਹੋਇਆ ਜੀ BNS ਜਿਹੜੀ ਹੈਗੀ ਆ 143 ਕਲੌਜ਼ 1 ਤੇ BNS 61 clause 2, BNS 9 ਤੇ ਹੈਗਾ ਜੀ ਚਾਈਲਡ ਮੈਰਿਜ ਐਕਟ 11 ਲੱਗਾ ਹੋਇਆ ਇਹਦੇ ਵਿੱਚ।